ਹਾਂਜੀ, ਗੁੱਡ ਮਾਰਨਿੰਗ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਅੱਜ ਦੇ ਵਲੌਗ ਦੇ ਵਿੱਚ। ਅੱਜ ਜਿਹੜਾ ਹੈਗਾ ਆਪਾਂ ਜਮਾਂ ਟਾਈਮ ਨਾਲ ਕੰਮ ਨਿਬੇੜਤਾ, ਠੀਕ ਆ। 9 ਵੱਜ ਚੁੱਕੇ ਆ, 9 ਵਜੇ ਨੂੰ ਕੱਪੜੇ ਵੀ ਧੋਤੇ ਆਪਾਂ, ਝਾੜੂ ਪੋਚਾ ਸਾਰਾ ਕੁਛ, ਐਵਰੀਥਿੰਗ ਸਾਰਾ ਕੁਛ ਕੰਪਲੀਟ ਕਰਤਾ। ਮੰਮੀ ਬਣਾ ਰਹੀ ਆ ਅੱਜ ਕੜ੍ਹੀ ਤੇ ਸਾਡੀ ਮੰਮੀ ਦੇ ਹੱਥ ਦੀ ਕੜ੍ਹੀ ਜਿਹੜੀ ਹੁੰਦੀ ਆ ਉਹ ਬਹੁਤ ਜ਼ਿਆਦਾ ਘੈਂਟ ਹੁੰਦੀ ਆ। ਤੇ ਇੱਧਰ ਜੁਝਾਰ ਸਿੰਘ ਜੀ ਹਲੇ ਸੋ ਰਹੇ ਨੇ ਕਿਉਂਕਿ ਇਹ ਉੱਠੇ ਹੋਏ ਨੇ ਜੀ 4 ਵਜੇ ਦੇ। ਬਾਈ ਸਵੇਰੇ 4 ਵਜੇ ਦੇ ਉੱਠੇ ਨੇ। ਤੁਸੀਂ ਯਕੀਨ ਮੰਨੋਗੇ ਵੀ ਮੈਂ ਇਹਨੂੰ ਮਸਾਂ ਸਮਾਇਆ, ਮਸਾਂ। ਤੇ ਰਿੱਕੀ ਗਏ ਨੇ ਵਿਆਹ ਮੁਕਤਸਰ, ਉਹ ਹੋ ਜਾਣਗੇ ਲੇਟ। ਤੇ ਅੱਜ ਫਾਈਨਲ ਵੀ ਹੈਗਾ ਗਾ ਪੰਜਾਬ ਤੇ RCB ਦਾ। ਅੱਜ ਦੇਖਦੇ ਹਾਂ ਕੀ ਬਣਦਾ ਕੋਹਲੀ ਤੇ ਸਰਪੰਚ ਸਾਹਿਬ ਦਾ। ਤੇ ਇੱਧਰ ਜੁਝਾਰ ਸਿੰਘ ਜੀ ਹੁਣ ਮੈਨੂੰ ਆਇਆ ਵੀ ਜਿੰਨਾ ਟਾਈਮ ਸੁੱਤੇ ਹੋਏ ਨੇ ਆਪਾਂ ਚਾਹ ਪੀ ਲਈਏ ਇੱਕ ਵਾਰੀ। ਚਾਹ ਪੀਣ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਗਾ ਤਿਆਰ ਹੋ ਕੇ ਜੁਝਾਰ ਨੂੰ ਤਿਆਰ ਕਰਕੇ ਫਿਰ ਜਾਵਾਂਗੇ। ਡੈਡੀ ਛੱਡ ਕੇ ਆਉਣਗੇ ਸਾਨੂੰ ਅੱਜ। ਸ਼ੁਕਰ ਆ ਵੀ ਗੱਡੀ ਘਰੇ ਆ, ਆਪਣੇ ਵਾਲੀ ਗੱਡੀ ਤੇ ਛੱਡ ਆਉਣਗੇ। ਨਹੀਂ ਸਾਨੂੰ ਐਂ ਸੀ, ਐ ਨਹੀਂ ਪਤਾ ਸਕੂਟਰੀ ਤੇ ਜਾਣਾ ਪਵੇ, ਵੀ ਸ਼ਾਇਦ ਰਿੱਕੀ ਵਿਆਹ ਤੇ ਲੈ ਜਾਣ, ਪਰ ਰਿੱਕੀ ਆਪਣੇ ਦੋਸਤ ਨਾਲ ਹੀ ਚਲੇ ਗਏ। ਚਲੋ ਆਪਾਂ ਚਾਹ ਪੀ ਲਈਏ। ਕਿੰਨਾ ਖੁਸ਼ ਹੁੰਦਾ ਮਧਾਣੀ ਦੀ, ਚਾਅ ਚੜ੍ਹੀ ਜਾਂਦਾ ਲੈ ਦੱਸ। ਹੁਣ ਤਾਂ ਕੋਈ ਵਿਰਲੇ ਰਿੜਕਦਾ ਹੈ ਨਾ ਬੀਬੀ ਇਹਦੇ ਨਾਲ।
ਉਹ ਸਾਡੀ ਉਹ ਤਾਰ ਟੁੱਟੀ ਪਈ ਆ ਮਧਾਣੀ ਦੀ।
ਅੱਛਾ।
ਉਹ ਤਾਂ ਕਾਹਨੂੰ ਰਿੜਕਦੇ ਆ।
ਪਰ ਉਹ ਤਾਂ ਬੀਬੀ ਵਧੀਆ ਆ ਇਹਦੇ ਨਾਲ।
ਲਾਹੌਰ ਫਰਕ ਤਾਂ ਹੈਗਾ ਵੀ ਕੰਮ ਹੋਰ ਹੈ, ਇੱਥੇ ਲੇਟ ਹੋ ਜਾਂਦੇ ਨੇ।
ਹਾਂ।
ਉਹ ਨਾ ਹੁੰਦੇ ਅਗਲਾ ਕਰ ਲੈਂਦਾ।
ਆਹ ਚੀਜ਼ ਹੋ ਜਾਂਦੀ।
ਆਈਂ।
ਪੂਰੀ ਗੌਰ ਨਾਲ ਦੇਖਦਾ, ਦੇਖ। ਫੰਗ ਮਾਰਦਾ ਫਿਰ ਜਦੋਂ ਘੁੰਮਦੀ। ਲਓ ਬਈ, ਇੱਕ ਆਪਣਾ ਅੱਜ ਮਹਿੰਦੀ ਸੂਟ ਚੱਲਿਆ ਗਾ ਬਣ ਕੇ ਹੀ, ਅਣਸਟਿਚ ਜਾਣਾ ਸੀਗਾ, ਬਾਕੀ ਬਣੀ ਜਾਂਦੇ ਆ ਇਹਦੇ ਨਾਲ ਦੇ। ਇਹ ਵੀ ਆਪਣਾ ਬਹੁਤ ਵਧੀਆ ਚੱਲਿਆ ਡਿਜ਼ਾਈਨ, ਠੀਕ ਹੈ, ਵਧੀਆ ਜਾ ਰਿਹਾ ਹੈਗਾ। ਤੇ ਪੁੱਤਰਾ ਗੱਲ ਕਰ ਲਾ ਮਾੜੀ ਜਿਹੀ ਗੁੜੀਆ ਨਾਲ। ਲਿਓ ਵੀ, ਨਵੇਂ ਸੂਟ ਹੋ ਗਏ ਤਿਆਰ ਆ। ਫਰੋਕ ਸੂਟ ਬਣਿਆ ਗਾ ਵਾਈਟ ਕਲਰ ਦਾ ਤੇ ਇਹਦੇ ਨਾਲ ਗਾਈਜ਼ ਆਪਾਂ ਬਣਾਇਆ ਗਾ ਮਹਿਰੂਨ ਕਲਰ ਦਾ ਦੁਪੱਟਾ। ਦੁਪੱਟਾ ਖੋਲ ਕੇ ਦਿਖਾਈਂ ਬੇਅੰਤ, ਸਾਰਿਆਂ ਨੂੰ ਮੈਂ ਦੁਪੱਟਾ ਖੋਲ ਕੇ ਦਿਖਾ ਦਾਂ। ਇੱਕ ਆਹ ਵਾਲਾ ਸੂਟ ਆ, ਠੀਕ ਹੈ, ਇਹ ਆਹ ਵਾਲਾ ਦੁਪੱਟਾ ਗਾ, ਆਹ ਵਾਲਾ ਘੇਰੇ ਤੇ ਵਰਕ ਆ। ਦੁਪੱਟਾ ਖੋਲ ਕੇ ਦਿਖਾ ਦੇ। ਵਾਹ, ਕੀ ਬਾਤ ਹੈ! ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਦੁਪੱਟਾ ਗਾ। ਕਿਸੇ ਨੇ ਵੀ ਰੈਡੀ ਕਰਵਾਉਣਾ ਕੱਲਾ ਦੁਪੱਟਾ ਪਲੇਨ ਸੂਟ ਨਾਲ ਇਦਾਂ ਤੁਸੀਂ ਕਰਵਾ ਸਕਦੇ ਹੋ। ਹੈਂਡ ਵਰਕ ਆ ਸਾਰਾ ਬਈ, ਚਨੂਨ ਸਪੂਨ ਤੇ ਬਣਿਆ ਹੋਇਆ ਹੈਗਾ, ਸਾਰਾ ਹੈਂਡ ਵਰਕ ਆ, ਦੇਖ ਸਕਦੇ ਹੋ। ਲਓ ਬਈ, ਬਲੂ ਸੂਟ ਵੀ ਬਣ ਗਏ ਸੀਗੇ, ਠੀਕ ਆ, ਚਾਰ ਪੰਜ ਸੂਟ ਬਣੇ ਪਏ ਸੀ, ਤਾਂ ਸੋਚਿਆ ਇਹਨਾਂ ਨੂੰ ਵੀ ਡਿਸਪੈਚ ਕਰ ਦਈਏ ਆਪਾਂ। ਇਹ ਵੀ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖਿਆ ਹੋਇਆ, ਇਹਦੇ ਵੀ ਕਾਫੀ ਆਰਡਰ ਸੀਗੇ, ਇਹ ਵੀ ਆਪਾਂ ਡਿਸਪੈਚ ਕਰਦੇ ਹਾਂ, ਠੀਕ ਆ। ਬਾਕੀ ਜਿਹੜੇ ਬਣਨ ਵਾਲੇ ਰਹਿ ਗਏ ਉਹ ਬਣਾ ਦਿੰਦੇ ਹਾਂ ਜਲਦੀ। ਲਓ ਬਈ, ਇੱਕ ਸੂਟ ਆਪਣਾ ਆ ਵੀ ਰੈਡੀ ਹੋ ਗਿਆ, ਠੀਕ ਆ। ਇਹਦੀ ਮੈਨੂੰ ਫੋਟੋ ਵੀਡੀਓ ਪਾਉਣ ਦੀ ਜ਼ਰੂਰਤ ਹੀ ਨਹੀਂ ਪਈ, ਇਹ ਉਹੀ ਸੇਲ ਹੋ ਗਏ ਸਾਡੇ ਸਾਰੇ ਸੂਟ, ਹਨਾ। ਚੁੰਨੀ ਸੀ, ਆਹ ਸੂਟ ਸੀਗੇ, ਬਹੁਤ ਸੋਹਣੇ ਬਣੇ ਸੀ ਇਹ ਸੂਟ ਵੀ, ਬਹੁਤ ਪਿਆਰੇ। ਇਦਾਂ ਦਾ ਡਿਜ਼ਾਈਨ ਤੁਸੀਂ ਹੋਰ ਪ੍ਰਿੰਟ ਤੇ ਬਣਾ ਸਕਦੇ ਹੋ ਜੀ ਬਣਾਉਣਾ। ਲਓ ਬਈ, ਇੱਕ ਆਪਣੇ ਕੋਲ ਵਾਈਟ ਸੂਟ ਬਣਿਆ ਤੇ ਗ੍ਰੇ ਕਲਰ ਦਾ ਵਰਕ ਹੋਇਆ, ਠੀਕ ਆ। ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਕਾਟਨ ਤੇ ਇਹ ਬਣਿਆ ਗਾ ਬਈ ਸੂਟ ਆ ਜਿਹੜਾ, ਠੀਕ ਹੈ। ਤੇ ਬਾਹਾਂ ਤੇ ਵਰਕ ਆ, ਦੇਖ ਸਕਦੇ ਹੋ, ਲੇਸ ਵੀ ਲਗਾਈ ਹੋਈ ਆ ਆਪਾਂ ਪ੍ਰੋਪਰ। ਤੇ ਇਹਦੇ ਨਾਲ ਆਹ ਵਾਲੀ ਚੁੰਨੀ ਹੈ ਪਿਓਰ ਮਸਲੀਨ ਦੀ, ਚੁੰਨੀ ਤੇ ਹੀ ਵਰਕ ਆ, ਠੀਕ ਹੈ, ਲੇਸ ਲੱਗੀ ਹੋਈ ਹੈ ਸਿਮਿਲਰ। ਤੇ ਬਾਕੀ ਆ ਪਲਾਜ਼ੋ ਬਣਾਇਆ ਇਹਦੇ ਨਾਲ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ ਸਾਡੇ ਕਿਸੇ ਵੀ ਕਲਰ ਦੇ ਵਿੱਚ, ਠੀਕ ਹੈ ਜੀ, ਐਨੀ ਕਲਰ। ਲਓ ਬਈ, ਇਧਰ ਸਾਡਾ ਹੋ ਗਿਆ ਹੁਣ ਟੀ ਟਾਈਮ। ਅੱਜ ਤਾਂ ਸਾਡਾ ਬਹੁਤ ਦਿਮਾਗ ਖਰਾਬ ਹੋਇਆ, ਅੱਜ ਤਾਂ ਸਾਡਾ ਪੂਰਾ ਵਰਕ ਲੋਡ ਸੀਗਾ ਸਾਡੇ ਤੇ। ਅੱਜ ਦਾ ਦਿਨ ਭਾਰੀ ਸੀਗਾ ਅੱਜ ਸਾਡੇ ਦੇ ਦਿਨ। ਕਈ ਵਾਰ ਦਿਨ ਵੀ ਭਾਰੀ ਹੋ ਜਾਂਦੇ ਆ ਨਾ, ਅੱਜ ਸਾਡੇ ਤੇ ਬਹੁਤ ਭਾਰੀ ਦਿਨ ਸੀ। ਤੇ ਬਾਕੀ ਬਈ ਇੱਕ ਕੁੜੀ ਕਹਿੰਦੀ ਬਈ ਮੈਂ ਰਿਪਲਾਈ ਸਾਰਿਆਂ ਦੀ ਕਰਦੀ ਹੁੰਦੀ ਆ, ਸੌਰੀ ਬਈ ਜੇ ਕਿਸੇ ਦਾ ਰਹਿ ਜਾਂਦਾ ਹੁੰਦਾ ਰਿਪਲਾਈ, ਹਨਾ। ਤੇ ਬਾਕੀ ਇੱਕ ਕੁੜੀ ਨੇ ਪੁੱਛਿਆ ਸੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਵੀ ਦੀਦੀ ਤੁਸੀਂ ਫੇਸ ਤੇ ਕੱਲ੍ਹ ਕੀ ਕਰਵਾਇਆ? ਕੁਛ ਨਹੀਂ ਕਰਵਾਇਆ ਸੀ ਬਈ। ਅਸਲ ਦੇ ਵਿੱਚ ਮੇਰੀ ਸਕਿਨ ਬਾਹਲੀ ਸੈਂਸਿਟਿਵ ਆ, ਤਾਂ ਜਿਹੜੀ ਮੈਂ ਥਰੈਡਿੰਗ ਵਗੈਰਾ ਕਰਵਾਉਣੀ ਹੁੰਦੀ ਆ, ਉਹ ਨਾ ਮੈਂ ਉਹਦੇ ਨਾਲ ਹੀ ਕਰਵਾਉਣੀ ਹੁੰਦੀ ਆ, ਵੈਕਸ ਨਾਲ। ਤਾਂ ਕਰਕੇ ਬਸ ਉਹੀ ਕਰਵਾਇਆ ਸੀ, ਹੋਰ ਕੁਛ ਨਹੀਂ ਕਰਵਾਇਆ। ਤੇ ਬਾਕੀ ਤੁਸੀਂ ਕਹਿੰਦੇ ਹੋ ਸੁਰਮੇ ਵਾਲਾ ਟ੍ਰਿਕ ਦੱਸੋ ਹਨਾ, ਜਲਦੀ ਦੱਸੂ ਬਾਈ ਮੈਂ ਤੁਹਾਨੂੰ ਸੁਰਮੇ ਵਾਲਾ ਟ੍ਰਿਕ, ਸਪੈਸ਼ਲ ਵੀਡੀਓ ਬਣਾ ਕੇ ਦੱਸੂੰਗੀ। ਵੈਸੇ ਇਹ ਮੇਰੀ ਵੀਡੀਓ ਬਣਾਈ ਵੀ ਸੀਗੀ, ਮੈਂ ਬਲੌਗ ਪਾਇਆ ਵੀ ਸੀਗਾ YouTube ਤੇ। ਤੇ ਦੇਖੂੰਗੀ ਮੈਂ, ਜੇ ਮੈਨੂੰ ਲੱਭ ਗਿਆ ਤਾਂ ਮੈਂ ਇੱਦਾਂ ਹੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ ਲਿੰਕ, ਨਹੀਂ ਤਾਂ ਫਿਰ ਦੁਬਾਰੇ ਬਣਾ ਲਾਂਗੇ ਵੀਡੀਓ, ਠੀਕ ਹੈ। ਤੇ ਇੱਧਰ ਆਪਣੇ ਜੁਝਾਰ ਸਿੰਘ ਜੀ ਵੀ ਸੌਂ ਗਏ ਨੇ ਤੇ ਆਪਾਂ ਹੁਣ ਚਾਹ ਪੀ ਲਈਏ, ਬਾਅਦ ਦੀ ਗੱਲ ਬਾਅਦ ਚ ਕਰਦੇ ਹਾਂ। ਨੇਲਸ ਤੁਸੀਂ ਦੇਖ ਸਕਦੇ ਹੋ ਪੂਰੇ ਕਾਇਮ ਪਏ ਨੇ। ਸਾਨੂੰ ਪਰਸਨਲੀ ਬੜਾ ਕੰਮ ਪਸੰਦ ਆਇਆ ਸੀ, ਹਨਾ, ਸੋਹਣਾ ਸੀ ਨਾ ਕੰਮ ਕੁੜੀਆਂ ਦਾ। ਲਓ ਬਈ, ਮੇਰੀ ਸਾਸੂ ਮੰਮੀ ਲਈ ਆਪਾਂ ਇੱਕ ਸਰਪ੍ਰਾਈਜ਼ ਸੂਟ ਆ ਜਿਹੜਾ ਇਹ ਬਣਾਇਆ ਸੀ। ਦੇਖਦੇ ਹਾਂ ਮੰਮੀ ਨੂੰ ਖੋਲ ਕੇ ਦਿਖਾਵਾਂਗੇ ਮੰਮੀ ਕੋਲ ਤੁਹਾਨੂੰ, ਦੇਖਾਂਗੇ ਮੰਮੀ ਕਿੰਨੀ ਕੁ ਖੁਸ਼ ਹੋਊਗੀ। ਜਿਹੜੀਆਂ ਮੈਨੂੰ ਕਹਿੰਦੀਆਂ ਹੁੰਦੀਆਂ ਨੇ ਨਾ, ਮੈਂ ਆਪਦੀ ਸੱਸ ਨੂੰ ਆਪਦੇ ਬੁਟੀਕ ਤੋਂ ਸੂਟ ਨਹੀਂ ਬਣਾ ਕੇ ਦਿੰਦੀ, ਮੈਨੂੰ ਕੁੜੀਆਂ ਕਹਿੰਦੀਆਂ, ਮੈਸੇਜ ਕੀਤੇ ਦੋ ਤਿੰਨ ਨੇ, ਕਮੈਂਟ ਕੀਤੇ YouTube ਤੇ, ਉਹਦਾ ਰਿਪਲਾਈ ਮੈਂ ਕਹਿੰਦੀ ਹਾਂ ਵੀਰਪਾਲ ਤੂੰ ਹੀ ਦੇ ਦੇ ਯਾਰ।
ਅੱਛਾ। ਇੱਥੇ ਤਾਂ ਬਣਦੇ ਨੇ ਆਂਟੀ ਵਾਸਤੇ ਸੂਟ, ਹੋਰ ਕਿੱਥੋਂ ਲੈ ਕੇ ਦੇ?
ਕਿੰਨੇ ਸੂਟ ਬਣਦੇ ਆ ਇਹ ਦੱਸ।
ਉਹ ਤਾਂ ਹਰੇਕ ਵਾਰ ਨਵਾਂ ਰਿਪੀਟ ਤਾਂ ਕਰਦੀ ਨਹੀਂ।
ਬੰਦਾ ਗਗਨ, ਮੈਨੂੰ ਕੁੜੀਆਂ ਕਮੈਂਟ ਕਰਕੇ ਦਿੰਦੀਆਂ, ਕਹਿੰਦੀਆਂ ਵੀ ਤੂੰ ਆਪਦੀ ਸੱਸ ਨੂੰ ਸੂਟ ਆਪਦੀ ਬੁਟੀਕ ਤੋਂ ਨਹੀਂ ਬਣਾ ਕੇ ਦਿੰਦੀ। ਮੰਮੀ ਯਾਰ ਇੱਕ ਅੱਧੀ ਵਾਰੀ ਮੈਨੂੰ ਲੱਗਦਾ ਡੈਡੀ ਦਵਾ ਲਿਆ ਉਹਨਾਂ ਨੂੰ ਤਪੇ ਤੋਂ ਸੂਟ। ਮੈਨੂੰ ਐਂ ਦੱਸ ਦੇ ਵੀ ਮੰਮੀ ਦੇ ਕਿੰਨੇ ਸੂਟ ਬਣ ਕੇ ਜਾਂਦੇ ਆ ਇੱਥੋਂ?
ਆਂਟੀ ਤਾਂ ਰਿਪੀਟ ਨਹੀਂ ਕਰਦੇ।
ਇਸ ਵਾਰ ਆਹ ਮਹੀਨੇ ਦੇ ਕਿੰਨੇ ਸੂਟ ਬਣ ਕੇ ਗਏ ਆ?
ਘੱਟੋ 7-8 ਸੂਟ ਬਣ ਕੇ ਬਣ ਗਏ, ਉਧਰ ਰਿਪੀਟ ਹੀ ਨਹੀਂ ਕਰਦੇ।
ਜਿੰਨੇ ਆਂਟੀ ਸੂਟ ਬਣਾਉਂਦੇ ਆ, ਓਨੇ ਕਲਾਇੰਟ ਨਹੀਂ ਬਣਾਉਂਦੇ ਨੇ।
ਸਹੀ ਹੈ ਬਈ।
ਤੇ ਆਹ ਮੰਮੀ ਲਈ ਸਰਪ੍ਰਾਈਜ਼ ਮੈਂ ਪਲਾਨ ਕੀਤਾ ਸੀਗਾ, ਕਿਉਂਕਿ ਮੈਨੂੰ ਇਹ ਸੂਟ ਬਾਹਲਾ ਜ਼ਿਆਦਾ ਪਿਆਰਾ ਲੱਗਿਆ ਸੀਗਾ। ਬਣ ਗਿਆ। ਬਾਹਲਾ ਜ਼ਿਆਦਾ ਪਿਆਰਾ ਲੱਗਿਆ ਸੀ। ਲੈ ਲੈ, ਨਵੇਂ ਨਵੇਂ ਕੁੜਤੇ ਪਾ ਕੇ ਆਉਂਦੀ ਆ। ਤੇ ਆ ਮੰਮੀ ਦਾ ਰਿਐਕਸ਼ਨ ਚੈੱਕ ਕਰਾਂਗੇ ਜਾ ਕੇ। ਲਓ ਵੀ ਗਾਇਜ਼, ਆਪਾਂ ਪਹੁੰਚ ਗਏ ਘਰ ਤੇ ਘਰੇ ਮੰਮੀ ਨੂੰ ਦੇਣਾ ਸੀ ਸਰਪ੍ਰਾਈਜ਼, ਬਟ ਮੰਮੀ ਤਾਂ ਹੈ ਨਹੀਂ ਗੀ। ਮੰਮੀ ਗਏ ਭੂਆ ਕੋਲੇ ਅਲਕੜੀ, ਕਿਉਂਕਿ ਸਾਡਾ ਗੁੰਤਾਜ ਲਿਟਣ ਲੱਗ ਗਿਆ ਸੀਗਾ, ਰਿਹਾੜ ਕਰਨ ਲੱਗ ਗਿਆ ਸੀ। ਉਹਨੇ ਪੂਰੀ ਜਿੱਦ ਕੀਤੀ ਵੀ ਮੈਂ ਅਲਕੜੇ ਜਾਣਾ, ਤਾਂ ਮੰਮੀ ਉਹਨੂੰ ਅਲਕੜੇ ਲੈ ਗਏ ਭੂਆ ਜੀ ਕੋਲ ਤੇ ਆਪਾਂ ਆ ਗਏ ਘਰ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਬਈ, ਪੂਰਾ ਮੀਂਹ ਚੜਿਆ ਆ ਗਿਆ। ਦੇਖੋ, ਅੱਜ ਤਾਂ ਪੂਰਾ ਮੀਂਹ ਪੈਣਾ ਗਾ, ਅੱਜ ਵੀ ਨਹੀਂ ਲਾਈਟ ਹੋਣੀ ਪੱਕਾ 100%। ਓਏ ਦੇਖਾਂ, ਦੁਬਾਰੇ ਲੈ, ਪਾਪਾ ਨੂੰ ਦਿਖਾਉਣਾ ਮੈਂ, ਦੁਬਾਰੇ ਲੈ।
ਕਿੰਨਾ ਸੋਹਣਾ ਲੱਗਦਾ। ਜੁਝਾਰ, ਟੋਪੀ ਲੈ ਲੈ, ਟੋਪੀ ਲੈ ਲੈ, ਸਿਰ ਤੇ ਲੈ ਲੈ।
ਦੇਖੋ
ਭੱਜੂਗਾ ਹੁਣ ਤਾਂ ਇਹ।
ਏ ਓ ਵੈਰੀ ਗੁੱਡ ਕਲੈਪਿੰਗ, ਓ ਸ਼ਾਬਾਸ਼। ਦੇਖ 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 ਦੇਖ,
ਸਿਰ ਤੇ ਲੈ ਲੈ। ਹੁਣ ਤੂੰ ਇਹਨੂੰ ਕਾਹਤੇ ਲੈ ਕੇ ਆਈ ਹੈ?
ਮੀਂਹ 'ਚ ਵੀ ਨਹੀਂ ਟਿਕਦਾ ਮੀਂਹ, ਦੇਖ ਲਓ ਨਾ। ਡੈਡੀ ਲੈ ਕੇ ਆਏ ਗੱਡੀ ਤੇ, ਆ ਗਿਆ ਮੀਂਹ। ਮੁਕਤਸਰ ਤਾਂ 1.5 ਘੰਟਾ ਹੋ ਗਿਆ ਪਈ ਜਾਂਦੇ ਨੂੰ। ਓ ਇੱਧਰ ਆ ਓਏ, ਇੱਧਰ ਆ। ਲਓ ਵੀ ਬਾਹਰ ਤਾਂ ਪੂਰਾ ਹਨਾ ਮੀਂਹ ਆ ਜਿਹੜਾ ਉਹ ਸਟਾਰਟ ਹੋ ਗਿਆ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਮੀਂਹ ਪਈ ਜਾਂਦਾ ਗਾ। ਤੇ ਫਿਰ ਮੈਂ ਤੇ ਜੁਝਾਰ ਤਾਂ ਕਰਕੇ ਉੱਪਰ ਆ ਗਏ ਸੀਗੇ। ਤੇ ਜੁਝਾਰ ਦਾ ਆਪਾਂ ਹੁਣ ਖੇਡਾਂਗੇ। ਮੈਂ ਜੁਝਾਰ ਨੂੰ ਕਿਹਾ ਪੁੱਤ ਆਪਾਂ ਖੇਡਦੇ ਹਾਂ ਦੋਨੇ ਮਾਂ ਪੁੱਤ। ਇਹਦੀਆਂ ਸਾਰੀਆਂ ਖੇਡਾਂ ਇੱਥੇ ਮੇਰੇ ਕੋਲ ਪਈਆਂ ਨੇ, ਇਹ ਮੇਰੇ ਨਾਲ ਖੇਡਦਾ ਹੁੰਦਾ ਫਿਰ ਬਾਈ। ਯੈਸ। ਤੇ ਹੁਣ ਆਪਾਂ ਚਾਹ ਬਣਾ ਲਈ ਜਰਾ ਮੌਸਮ ਨੂੰ ਦੇਖ ਕੇ ਮੈਨੂੰ ਚਾਹ ਪੀਣ ਦਾ ਮਨ ਕਰਿਆ ਆ। ਪਹਿਲਾਂ ਆਪਾਂ ਪੀ ਲਈਏ ਚਾਹ, ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਬਾਅਦ ਚ। ਬਸ ਅੱਜ ਲਾਈਟ ਨਾ ਜਾਵੇ, ਕਿਉਂਕਿ ਅੱਜ ਹੈਗਾ ਫਾਈਨਲ RCB ਦਾ ਤੇ ਪੰਜਾਬ ਦਾ। ਲਓ ਵੀ ਜੁਝਾਰ ਸਿੰਘ ਦੀ ਗੱਲ੍ਹ ਤੇ ਮੱਛਰ, ਮੱਥੇ ਤੇ ਮੱਛਰ, ਕਿਆ ਬਾਤ ਹੈ, ਮੱਛਰੋਂ ਮੱਛਰੀ ਹੋਇਆ ਪਿਆ ਅੱਜ ਤਾਂ ਸਾਡਾ ਜੁਝਾਰ ਸਿੰਘ। ਤੇ ਹਾਂਜੀ ਗਾਇਸ, ਤੇ ਕੱਲ ਵਾਲੇ ਵਲੌਗ ਦੇ ਉੱਤੇ ਬਹੁਤ ਸਾਰੇ ਤੁਹਾਡੇ ਕੁਐਸਚਨ ਸੀਗੇ, ਤਾਂ ਉਹਨਾਂ ਦਾ ਰਿਪਲਾਈ ਆਪਾਂ ਜ਼ਰੂਰ ਕਰਾਂਗੇ ਤੁਹਾਡੇ ਨਾਲ, ਠੀਕ ਆ? ਫੇਰ ਹੀ ਆਪਾਂ ਨੈਕਸਟ ਵਲੌਗ ਆ ਜਿਹੜਾ ਸਟਾਰਟ ਕਰਾਂਗੇ। ਮਾਰਨਿੰਗ ਤਾਂ ਦੂਸਰੇ ਦਿਨ ਦੀ ਹੋ ਗਈ, ਬਟ ਪਹਿਲਾਂ ਤੁਹਾਡੇ ਸਾਰੇ ਪ੍ਰਸ਼ਨਾਂ ਦੇ ਉੱਤਰ ਦੇ ਦਈਏ, ਫਿਰ ਨੈਕਸਟ ਵਲੌਗ ਦੀ ਆਪਾਂ ਸ਼ੁਰੂਆਤ ਕਰਾਂਗੇ, ਠੀਕ ਹੈ ਭਾਈ? ਸਭ ਤੋਂ ਪਹਿਲਾਂ ਤਾਂ ਬਾਈ ਕੁੜੀਓ ਜਿਹੜਾ ਮੈਚ ਸੀਗਾ ਉਹ ਪੰਜਾਬ ਵਾਲੇ ਆਪਾਂ ਹਾਰ ਗਏ ਸੀਗੇ, ਠੀਕ ਹੈ?
ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਜਿਹੜੇ ਪਹਿਲੇ ਓਵਰ ਸੀ ਨਾ, ਜਦੋਂ ਆਪਾਂ ਨੂੰ ਕੋਈ ਵਿਕਟ ਨਹੀਂ ਸੀ ਮਿਲੀ ਹੈ ਨਾ, ਕੋਈ ਉਹਨਾਂ ਨੂੰ ਵਿਕਟ ਨਹੀਂ ਸੀ ਮਿਲੀ, ਉਦੋਂ ਜੇ ਰਨ ਖਿੱਚੇ ਜਾਂਦੇ ਤਾਂ ਸ਼ਾਇਦ ਅੱਜ ਟਰੋਫੀ ਹੈ ਜਿਹੜੀ ਉਹ ਪੰਜਾਬ ਦੇ ਹੱਥ 'ਚ ਹੁੰਦੀ। ਬਟ ਕਹਿੰਦੇ ਹੁੰਦੇ ਨਾ ਵੀ ਆਪਾਂ ਮਿਹਨਤ ਕਰ ਸਕਦੇ ਹਾਂ, ਪਰ ਫਲ ਆ ਜਿਹੜਾ ਉਹ ਉੱਤੇ ਵਾਲੇ ਨੇ ਦੇਣਾ। ਕਈ ਵਾਰ ਕਿਸਮਤ ਦੂਸਰੀ ਟੀਮ ਦੀ ਤੇਜ਼ ਹੁੰਦੀ ਹੈ। ਦੋਨੇ ਟੀਮਾਂ ਬਹੁਤ ਸੋਹਣਾ ਖੇਡੀਆਂ। ਬਾਕੀ ਬਈ ਉਹਨਾਂ ਦਾ ਵੀ ਜ਼ੋਰ ਲੱਗਿਆ ਨਾ, ਵਿਰਾਟ ਕੋਹਲੀ ਨੇ ਵੀ ਇੰਨੇ ਸਾਲ ਵੇਟ ਕੀਤੀ ਹੈ ਇਸ ਟਰੋਫੀ ਲਈ। ਤਾਂ ਚਲੋ, ਜਿਹਦੇ ਹੱਕ 'ਚ ਸੀਗੀ ਉਹਨੂੰ ਮਿਲ ਗਈ, ਠੀਕ ਆ। ਤੇ ਬਾਕੀ ਮੈਂ ਇਹ ਨਹੀਂ ਕਹਿ ਸਕਦੀ ਵੀ ਪੰਜਾਬ ਵਾਲੇ ਵਧੀਆ ਨਹੀਂ ਖੇਡੇ ਤਾਂ ਹਾਰ ਗਏ, ਨਹੀਂ, ਬਹੁਤ ਸੋਹਣਾ ਖੇਡੇ। ਕਈ ਵਾਰ ਅਸਲ ਦੇ ਵਿੱਚ ਲੱਕ ਹੁੰਦਾ, ਕਿਸੇ ਕਿਸੇ ਦਾ ਦਿਨ ਹੁੰਦਾ ਗਾ। ਕੋਈ ਗੱਲ ਨਹੀਂ, ਨੈਕਸਟ ਈਅਰ ਹੋਰ ਮਿਹਨਤ ਕਰਾਂਗੇ, ਹੋਰ ਵਧੀਆ ਖੇਡਾਂਗੇ ਤਾਂ ਜ਼ਰੂਰ ਆਪਾਂ ਜਿੱਤਾਂਗੇ, ਠੀਕ ਆ। ਆਪਾਂ ਪਹਿਲਾਂ ਵੀ ਪੰਜਾਬ ਦੇ ਨਾਲ ਸੀ, ਹੁਣ ਵੀ ਪੰਜਾਬ ਦੇ ਨਾਲ ਆ ਤੇ ਪੰਜਾਬ ਦੇ ਨਾਲ ਹੀ ਰਹਾਂਗੇ। ਚਲੋ ਜੀ, ਇਹ ਤਾਂ ਹੋ ਗਈ ਸੀਗੀ ਆਪਣੀ ਮੈਚ ਦੀ ਸਮਾਪਤੀ। ਤੇ ਸਾਰੀ ਰਾਤ ਸਾਡੇ ਜਿਹੜੀ ਹੈਗੀ ਆ ਲਾਈਟ ਨਹੀਂ ਆਈ। ਲਾਈਟ ਨਾ ਆਉਣ ਦਾ ਨਤੀਜਾ ਤੁਹਾਨੂੰ ਮੈਂ ਦਿਖਾ ਦਿੰਦੀ ਆ। ਦੇਖੋ, ਮੱਛਰੋ ਮੱਛਰੀ ਕੰਮ ਹੋਇਆ ਪਿਆ ਜੁਝਾਰ ਸਿੰਘ ਦਾ ਵਿਚਾਰਾ। ਪਤਾ ਕੀ ਆ, ਸਾਰੀ ਰਾਤ ਤੰਗ ਹੋਈ ਆ ਯਾਰ। ਤੇ ਬਾਕੀ ਬਈ ਜਿਹੜਾ ਕੱਲ ਵਲੌਗ ਪਾਇਆ ਸੀਗਾ ਸੁਰਮੇ ਵਾਲਾ, ਤੇ ਕੁੜੀਆਂ ਨੇ ਇਹ ਵੀ ਪੁੱਛਿਆ ਵੀ ਸੁਰਮੇ ਦਾ ਨਾਮ ਕੀ ਹੈ ਜੀ, ਕੱਜਲ ਦਾ ਨਾਮ ਕੀ ਆ, ਉਹ ਮੈਂ ਤੁਹਾਨੂੰ ਜਲਦੀ ਦੱਸ ਦੂੰਗੀ। ਤੇ ਦੀਦੀ ਪਾਉਣਾ ਕਿਵੇਂ ਆ ਵੀ ਜਿਹੜਾ ਫੈਲੇ ਨਾ। ਦੋ ਤਿੰਨ ਕੁੜੀਆਂ ਨੇ ਇਹ ਵੀ ਦੱਸਿਆ ਵੀ ਫੈਲ ਬਹੁਤ ਜਾਂਦਾ, ਦੀਦੀ ਸਾਨੂੰ ਪਲੀਜ਼ ਟ੍ਰਿਕ ਦੱਸੋ ਜਿਹੜੀ ਟ੍ਰਿਕ ਤੁਸੀਂ ਕਹਿੰਦੇ ਹੋ। ਤਾਂ ਅੱਜ ਬਾਈ ਮੈਂ ਤੁਹਾਨੂੰ ਉਹ ਟ੍ਰਿਕ ਦੱਸੂੰਗੀ ਵੀ ਕਿਹੜੀ ਟ੍ਰਿਕ ਨਾਲ ਤੁਸੀਂ ਕੱਜਲ ਪਾਉਣਾਗਾ, ਠੀਕ ਆ, ਉਹ ਕਦੇ ਨਹੀਂ ਫੈਲੂਗਾ। ਰੋਜ਼ ਸਵੇਰੇ ਜਦੋਂ ਕੱਜਲ ਪਾਉਂਗੇ, ਕਿਹੜੀ ਟ੍ਰਿਕ ਨਾਲ ਪਾਉਣਾ, ਸ਼ਾਮ ਤੱਕ ਸਟੇ ਰਹੂਗਾ ਕੱਜਲ ਤੁਹਾਡਾ, ਬਿਲਕੁਲ ਨਹੀਂ ਨਿਕਲਣਾ। ਘੱਟੋ ਘੱਟ ਮੈਂ ਪਲੱਸ 1 ਦੇ ਵਿੱਚ ਕੱਜਲ ਇਹ ਪਾਉਣਾ ਸਿੱਖਿਆ ਸੀਗਾ। Plus 1, plus 2, first year, second year, final BEd ਦਾ ਫਸਟ ਈਅਰ, ਸੈਕੰਡ ਈਅਰ, 8 ਸਾਲ ਹੋ ਗਏ। 8 ਸਾਲ ਘੱਟੋ ਘੱਟ ਮੈਨੂੰ ਇਹ ਟ੍ਰਿਕ ਯੂਜ਼ ਕਰਦੀ ਨੂੰ ਹੋ ਗਏ। ਮੈਂ ਕਿਤੇ ਵੀ ਮੈਰਿਜ ਤੇ ਜਾਂਦੀ ਹਾਂ, ਆਪ ਰੈਡੀ ਹੋ ਕੇ ਜਾਂਦੀ ਹਾਂ, ਤਾਂ ਮੈਂ ਇਹ ਟ੍ਰਿਕ ਜ਼ਰੂਰ ਵਰਤਦੀ ਹਾਂ। ਇਹਦੇ ਨਾਲ ਆ ਜਿਹੜਾ ਕੱਜਲ ਜਮੀ ਨਹੀਂ ਫੈਲਦਾ ਤੇ ਨਾ ਹੀ ਆ ਅੱਖਾਂ ਥੱਲੋਂ ਕਾਲੀਆਂ ਹੋਣ ਤੇ ਅੱਖਾਂ ਇੰਨੀਆਂ ਸੋਹਣੀਆਂ ਲੱਗਦੀਆਂ ਨੇ। ਅੱਜ ਮੈਂ ਸਪੈਸ਼ਲ ਟ੍ਰਿਕ ਤੁਹਾਨੂੰ ਇਹ ਦੱਸੂੰਗੀ, ਠੀਕ ਆ। ਕਾਫੀ ਸਾਰਿਆਂ ਦੇ ਤੁਹਾਡੇ ਇਹ ਕੁਐਸਚਨ ਸੀਗੇ ਵੀ ਦੀਦੀ ਜ਼ਰੂਰ ਸਾਡਾ ਇਹ ਬਲੌਗ ਬਣਾਇਓ, ਤਾਂ ਮੈਂ ਜ਼ਰੂਰ ਬਣਾਊਂ। ਤੇ ਇੱਕ ਕੁੜੀ ਨੇ ਸਪੈਸ਼ਲ ਕਿਹਾ ਵੀ ਦੀਦੀ ਜਦੋਂ ਤੁਸੀਂ ਹੇਅਰ ਟਰੀਟਮੈਂਟ ਕਰਵਾਉਣਾ ਗਾ ਨਾ, ਤਾਂ ਪਲੀਜ਼ ਰਿਕੁਐਸਟ ਆ ਵੀ ਹੇਅਰ ਟਰੀਟਮੈਂਟ ਜਦੋਂ ਕਰਵਾਓਗੇ ਫੁੱਲ ਡਿਟੇਲ, ਬਾਅਦ ਚ ਉਹਦਾ ਰਿਜ਼ਲਟ, ਠੀਕ ਹੈ, ਫੁੱਲ ਡਿਟੇਲ ਰਿਵਿਊ ਦਿਓ, ਠੀਕ ਆ, ਪ੍ਰੋਪਰ। ਤੇ ਇੱਕ ਤੁਸੀਂ ਕਹਿੰਦੇ ਵੀ ਸਾਨੂੰ ਦੱਸਿਓ ਵੀ ਅਸੀਂ ਉਹ ਕਰਵਾਉਣ ਤੋਂ ਬਾਅਦ ਕੇਅਰ ਕਿਵੇਂ ਕਰਨੀ ਆ ਵਾਲਾਂ ਦੀ, ਸਭ ਕੁਝ ਐਵਰੀਥਿੰਗ, ਠੀਕ ਹੈ। ਜ਼ਰੂਰ ਜਲਦੀ, ਅੱਜ ਮੌਸਮ ਠੰਡਾ, ਸ਼ਾਇਦ ਮੈਂ ਅੱਜ ਹੀ ਕਰਵਾ ਲਾਂ, ਠੀਕ ਹੈ। ਚਲੋ ਦੇਖਦੇ ਹਾਂ, ਬਾਕੀ ਟਾਈਮ ਨਾਲ ਦੇਖਦੇ ਹਾਂ ਕੀ ਬਣਦਾ ਗਾ। ਤੇ ਹੁਣ ਤਾਂ ਫਿਲਹਾਲ ਤੁਹਾਡੇ ਆ ਪ੍ਰਸ਼ਨ ਸੀਗੇ। ਤੇ ਇੱਕ ਕੁੜੀ ਕਹਿੰਦੀ ਵੀ ਤੁਸੀਂ ਰਿਪਲਾਈ ਨਹੀਂ ਕਰਦੇ। ਸੌਰੀ ਭੈਣੇ, ਜੇ ਮੇਰੇ ਤੋਂ ਬਾਈ ਚਾਂਸ ਤੁਹਾਡਾ ਮੈਸੇਜ ਰਹਿ ਜਾਂਦਾ, ਬਟ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਵੀ ਹਰ ਇੱਕ ਦਾ ਰਿਪਲਾਈ ਕਰਾਂ। ਕਈ ਵਾਰ ਸਿਚੁਏਸ਼ਨ ਹੀ ਇਦਾਂ ਦੀਆਂ ਹੋ ਜਾਂਦੀਆਂ ਨੇ ਵੀ ਜੁਝਾਰ ਸਿੰਘ ਦੋ ਰਾਤਾਂ ਹੋ ਗਈਆਂ ਹੁਣ, ਬਹੁਤ ਤੰਗ ਸੀਗੇ ਅਸੀਂ ਵੀ, ਕਿਉਂਕਿ ਇੱਕ ਤਾਂ ਇਹਨੇ ਜਾੜਾਂ ਧਰੀਆਂ ਹੋਈਆਂ ਨੇ, ਠੀਕ ਹੈ। ਕਲਕੇਰੀਆ ਤਾਂ ਦੰਨੇ ਆ, ਬਟ ਫਿਰ ਵੀ ਜਵਾਕ ਰਿਹਾੜ ਕਰਦਾ ਹੀ ਕਰਦਾ ਗਾ, ਆਹ ਚੀਜ਼ ਹੋ ਗਈ।
ਬਾਕੀ ਭੈਣਾਂ ਨੇ ਪ੍ਰੋਪਰ ਫੋਟੋ ਮੰਗੀ ਸੀਗੀ ਡੀ ਟੈਨ ਵਾਲੇ ਮਾਸਕ ਦੀ। ਲਓ ਬਈ, ਆਹ ਗਾ ਉਹ ਮਾਸਕ, ਠੀਕ ਆ। ਲਓ, ਆਹ ਸਰਚ ਕਰਨਾ ਤੁਸੀਂ, ਉਹ ਤੇ ਕਰ ਸਕਦੇ ਹੋ, ਨਾਇਕਾ ਤੇ ਕਰ ਲਿਓ, ਉਹ ਤੋਂ ਹੀ ਮਿਲ ਜੂ ਤੁਹਾਨੂੰ। ਨਾਰਮਲ ਵੀ ਸ਼ਾਪ ਤੋਂ ਮਿਲ ਜੂਗੀ ਤੁਹਾਨੂੰ ਇਹ, ਠੀਕ ਹੈ। ਆਹ ਵਾਲਾ ਗਾ, ਦੇਖ ਲਓ। ਇਹ ਤੁਸੀਂ ਫੇਸ ਤੇ, ਨੈਕ ਤੇ, ਆਰਮਸ ਤੇ, ਠੀਕ ਹੈ, ਕਰ ਸਕਦੇ ਹੋ ਯੂਜ਼, ਹੱਥਾਂ ਪੈਰਾਂ ਤੇ ਵੀ ਕਰ ਸਕਦੇ ਹੋ ਯੂਜ਼, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਮੈਂ ਪਰਸਨਲੀ ਇਹੀ ਯੂਜ਼ ਕਰਦੀ ਹਾਂ, ਬਹੁਤ ਟਾਈਮ ਹੋ ਗਿਆ ਮੈਨੂੰ ਇਹ ਯੂਜ਼ ਕਰਦੀ ਨੂੰ, ਤਾਂ ਤੁਸੀਂ ਕਰ ਸਕਦੇ ਹੋ ਬਈ ਯੂਜ਼। ਬਾਕੀ ਬਈ ਮਾਸਕ ਬਾਰੇ ਪੂਰੀ ਜਾਣਕਾਰੀ ਕਿਹਾ ਸੀ ਤੁਸੀਂ, ਮਾਸਕ ਬਾਰੇ ਪੂਰੀ ਜਾਣਕਾਰੀ ਦਿਓ, ਠੀਕ ਆ, ਕਿੱਦਾਂ ਕਰਨਾ ਗਾ। ਜਿਹੜਾ ਮਾਸਕ ਆ ਨਾ ਇਹ ਵਾਲਾ, ਠੀਕ ਆ, ਇਹਨੂੰ ਤੁਸੀਂ ਬਈ ਹਫਤੇ ਦੇ ਵਿੱਚ ਦੋ ਵਾਰੀ ਲਗਾਉਣਾ ਗਾ, ਠੀਕ ਹੈ। ਵੀਕ ਦੇ ਵਿੱਚ ਦੋ ਵਾਰ ਲਗਾਉਣਾ ਗਾ। ਲਗਾਉਣ ਤੋਂ ਬਾਅਦ ਘੱਟੋ ਘੱਟ 15-20 ਮਿੰਟ ਤੱਕ ਤੁਸੀਂ ਲਗਾ ਕੇ ਰੱਖਣਾ ਗਾ। ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਨਾਲ ਇਹਨੂੰ ਵਾਸ਼ ਕਰ ਲੈਣਾ ਗਾ ਬਸ, ਤੇ ਪਤਲੀ ਲੇਅਰ ਦੇ ਵਿੱਚ ਲਗਾਉਣਾ। ਫੁੱਲ ਡਿਟੇਲ, ਫੁੱਲ ਜਾਣਕਾਰੀ ਇਸ ਮਾਸਕ ਦੀ ਜਿਹੜੀ ਇਹੀ ਹੈ, ਪਤਲੀ ਲੇਅਰ ਦੇ ਵਿੱਚ ਲਗਾਉਣਾ ਗਾ ਪ੍ਰੋਪਰ, ਠੀਕ ਹੈ। ਤਾਂ ਜ਼ਰੂਰ ਮੰਗਵਾਇਓ, ਤੁਹਾਨੂੰ ਬੈਸਟ ਰਿਜ਼ਲਟ ਲੱਗੂਗਾ, ਠੀਕ ਹੈ। ਤੇ ਮਹਿੰਗਾ ਵੀ ਨਹੀਂ ਹੈਗਾ ਇੰਨਾ ਜ਼ਿਆਦਾ ਕੁਛ, ਠੀਕ ਜਿਹਾ ਆ ਜਾਊਗਾ ਤੁਹਾਨੂੰ, 1100-1200 ਦਾ ਮਿਲ ਜੂਗਾ, ਬਟ ਬਹੁਤ ਟਾਈਮ ਕੱਢ ਜੂਗਾ ਇਹ ਮਾਸਕ ਆ ਜਿਹੜਾ, ਠੀਕ ਹੈ ਜੀ। ਰਿਜ਼ਲਟ ਬੈਸਟ ਹੈ। ਮੈਂ ਤੇ ਰਿੱਕੀ, ਮਤਲਬ ਇਹ ਮੁੰਡੇ ਤੇ ਕੁੜੀਆਂ ਦੋਨੋਂ ਹੀ ਯੂਜ਼ ਕਰ ਸਕਦੇ ਆ, ਜ਼ਰੂਰੀ ਨਹੀਂ ਇਹ ਇਕੱਲੀਆਂ ਕੁੜੀਆਂ ਯੂਜ਼ ਕਰ ਸਕਦੀਆਂ ਨੇ, ਮੁੰਡੇ ਕੁੜੀਆਂ ਦੋਨੋਂ ਹੀ ਯੂਜ਼ ਕਰ ਸਕਦੇ। ਹਾਂਜੀ ਬਾਈ, ਤੇ ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਵੀ ਤੁਹਾਨੂੰ ਸਾਡਾ ਇਹ ਵਾਲਾ ਬਲੌਗ ਵਧੀਆ ਲੱਗਿਆ ਹੋਣਾ, ਪਸੰਦ ਆਇਆ ਹੋਣਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ। ਤੇ ਪਲੀਜ਼ ਆਪਦੇ ਫਰੈਂਡਸ, ਠੀਕ ਹੈ, ਜ਼ਰੂਰ ਉਹਨਾਂ ਤੱਕ ਆਪਣਾ ਬਲੌਗ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਮਿਲਦੇ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਜੁੜੇ ਰਹੋ ਮੇਰੇ ਚੈਨਲ ਦੇ ਨਾਲ। Bye bye.